Capital letters ਦਾ ਇੰਗਲਿਸ਼ ਲੈਂਗੁਏਜ ਦੇ ਵਿੱਚ ਬਹੁਤ ਇੰਪੋਰਟੈਂਟ ਰੋਲ ਆ, ਕਿਉਂਕਿ ਕਈ ਸ਼ਬਦ ਇਸ ਭਾਸ਼ਾ ਦੇ ਵਿੱਚ ਇਸ ਤਰ੍ਹਾਂ ਦੇ ਆ ਜਿਨ੍ਹਾਂ ਨੂੰ ਜੇ ਆਪਾਂ capital letter ਦੇ ਨਾਲ ਸ਼ੁਰੂ ਕਰੀਏ, ਮਤਲਬ ਵੱਡੇ ਅੱਖਰ ਦੇ ਨਾਲ ਸ਼ੁਰੂ ਕਰੀਏ, ਤਾਂ ਉਹਦਾ ਮੀਨਿੰਗ ਹੋਰ ਆ, ਤੇ ਜੇ ਉਸੇ ਸ਼ਬਦ ਦੇ ਵਿੱਚੋਂ ਆਪਾਂ capital letter ਹਟਾ ਦਈਏ ਤਾਂ ਉਹਦਾ ਮੀਨਿੰਗ ਹੋਰ ਹੋ ਜਾਂਦਾ, ਮੀਨਿੰਗ ਬਦਲ ਜਾਂਦਾ। ਤਾਂ ਇਹਨਾਂ ਸ਼ਬਦਾਂ ਦੇ ਜੋੜਿਆਂ ਨੂੰ ਆਪਾਂ ਇੰਗਲਿਸ਼ ਦੇ ਵਿੱਚ ਕਹਿੰਦੇ ਆ Capitonyms, ਠੀਕ ਹੈ। ਇਸ ਤਰ੍ਹਾਂ ਦਾ ਸ਼ਬਦ ਜਿਹਨੂੰ capital letter ਦੇ ਨਾਲ ਜੇ ਲਿਖੀਏ ਤਾਂ ਉਹਦਾ ਮੀਨਿੰਗ ਹੋਰ ਆ, ਜੇ capital letter ਉਹਦੇ ਚੋਂ ਹਟਾ ਲਈਏ ਤਾਂ ਉਹਦਾ ਮੀਨਿੰਗ ਹੋਰ ਆ। ਤਾਂ ਅੱਜ ਦੀ ਕਲਾਸ ਦੇ ਵਿੱਚ ਆਪਾਂ ਕੁਝ ਇੱਕ Capitonyms ਹੀ ਕਰਨੇ ਆ, ਠੀਕ। ਤਾਂ ਸਭ ਤੋਂ ਪਹਿਲਾ ਕੈਪੀਟੋਨਿਮ ਹੈ ਔਗਸਟ। ਔਗਸਟ, ਠੀਕ ਹੈ। ਹੁਣ ਔਗਸਟ ਜੇ A ਵੱਡੀ ਦੇ ਨਾਲ ਆਪਾਂ ਲਿਖਦੇ ਹਾਂ ਤਾਂ ਇਹ ਸਿੰਪਲ ਜਿਹੀ ਗੱਲ ਹੈ, ਆਪਾਂ ਅਗਸਤ ਮਹੀਨੇ ਦੀ ਗੱਲ ਕਰ ਰਹੇ ਹਾਂ, ਠੀਕ ਹੈ। ਇਹਦਾ ਮਤਲਬ ਹੁੰਦਾ ਅਗਸਤ ਮਹੀਨਾ। ਹੁਣ ਜੇ ਔਗਸਟ ਨੂੰ ਆਪਾਂ ਛੋਟੀ ਏ ਦੇ ਨਾਲ ਲਿਖਦੇ ਹਾਂ ਤਾਂ ਇਹਦਾ ਮਤਲਬ ਹੋ ਜਾਂਦਾ ਰਿਸਪੈਕਟਡ, ਰਿਸਪੈਕਟਡ, ਠੀਕ ਹੈ, ਸਤਿਕਾਰਯੋਗ। ਜਿਵੇਂ ਆਪਾਂ ਕਹਿਣਾ ਹੋਵੇ ਕਿ my father is an august man, ਕਿ ਮੇਰਾ ਪਿਤਾ ਜਿਹੜਾ ਹੈ ਇੱਕ ਸਤਿਕਾਰਯੋਗ ਵਿਅਕਤੀ ਹੈ, ਸਤਿਕਾਰਯੋਗ ਬੰਦਾ ਹੈ। My father is a respected person, ਠੀਕ। ਸੈਕੰਡ ਹੈ ਮੇ। ਮੇ, ਮੇ ਜੇ ਆਪਾਂ ਕੈਪੀਟਲ ਐਮ ਦੇ ਨਾਲ ਲਿਖ ਰਹੇ ਹਾਂ ਤਾਂ ਇਹਦਾ ਮਤਲਬ ਹੈ ਕਿ ਮਈ ਮਹੀਨਾ, ਠੀਕ। ਹੁਣ ਜੇ ਆਪਾਂ ਮੇ ਨੂੰ ਛੋਟੀ ਐਮ ਦੇ ਨਾਲ ਲਿਖ ਰਹੇ ਹਾਂ ਤਾਂ ਇਹ ਬੇਸਿਕਲੀ ਮੋਡਲ ਹੈ ਜਿਹੜਾ ਆਪਾਂ ਪਰਮਿਸ਼ਨ ਲੈਣ ਵਾਸਤੇ ਵਰਤਦੇ ਹਾਂ ਔਰ ਪੋਸਿਬਿਲਿਟੀ ਦਿਖਾਉਣ ਵਾਸਤੇ ਵਰਤਦੇ ਹਾਂ, ਠੀਕ ਹੈ। ਜਿਵੇਂ ਆਪਾਂ ਕਹਿਣਾ ਹੋਵੇ ਕਿ ਪਰਮਿਸ਼ਨ ਵਾਸਤੇ ਕਿ may I go to washroom? ਬੱਚੇ ਕਲਾਸ ਦੇ ਵਿੱਚ ਟੀਚਰ ਨੂੰ ਪੁੱਛ ਕੇ ਜਾਂਦੇ ਆ ਕਿ may I go to washroom ਜਾਂ may I go to drink water? Possibility, ਜਿਵੇਂ ਬੱਦਲ ਹੈ, ਆਪਾਂ ਕਹਿੰਦੇ ਹਾਂ ਕਿ ਅੱਜ ਸ਼ਾਇਦ ਮੀਂਹ ਆਊਗਾ, it may rain today, ਠੀਕ। ਤਾਂ ਨੈਕਸਟ ਹੈ ਮਾਰਚ, ਠੀਕ। ਹੁਣ ਮਾਰਚ ਜੇ ਆਪਾਂ capital letter ਦੇ ਨਾਲ ਲਿਖਿਆ ਹੋਇਆ ਤਾਂ ਇਹ ਸਾਫ਼ ਜਿਹੀ ਗੱਲ ਹੈ ਕਿ ਗੱਲ ਹੋ ਰਹੀ ਹੈ ਮੰਥ ਦੀ, ਮਾਰਚ ਮਹੀਨੇ ਦੀ। ਜੇ ਆਪਾਂ ਮਾਰਚ ਨੂੰ ਛੋਟੀ ਐਮ ਦੇ ਨਾਲ ਲਿਖਿਆ ਹੋਇਆ ਤਾਂ ਇਹਦਾ ਮਤਲਬ ਹੁੰਦਾ ਵਾਕ ਇਨ ਫਾਰਮੇਸ਼ਨ, ਮਤਲਬ ਕਿ ਇੱਕ ਲਾਈਨ ਬਣਾ ਕੇ ਤਰਤੀਬ ਦੇ ਵਿੱਚ ਅੱਗੇ ਨੂੰ ਤੁਰਨਾ। ਜਿਵੇਂ ਫੌਜ ਹੁੰਦੀ ਹੈ, ਇੱਕ ਲਾਈਨ ਬਣਾ ਕੇ ਤੁਰਦੀ ਹੁੰਦੀ ਹੈ, ਅੱਗੇ ਵਧਦੀ ਹੁੰਦੀ ਹੈ, ਫੌਜ ਨੂੰ ਆਰਡਰ ਆਉਂਦਾ ਹੁੰਦਾ ਕਿ ਮਾਰਚ ਫਾਰਵਰਡ, ਠੀਕ ਹੈ। ਲਾਈਨ ਬਣਾ ਕੇ ਤਰਤੀਬ ਦੇ ਵਿੱਚ ਅੱਗੇ ਨੂੰ ਵਧਣਾ, ਮਾਰਚ, ਠੀਕ। ਜੇ ਹੁਣ ਆਪਾਂ ਇੱਥੇ ਪੋਲਿਸ਼ ਲਿਖਦੇ ਹਾਂ, ਠੀਕ ਹੈ, ਇਸ ਤਰ੍ਹਾਂ। ਜੇ ਪੋਲਿਸ਼ ਜਿਹੜਾ ਹੈ ਪੀ ਦੇ ਨਾਲ, ਵੱਡੀ ਦੇ ਨਾਲ ਲਿਖਿਆ ਹੋਇਆ ਤਾਂ ਇਹਦਾ ਮਤਲਬ ਬੇਸਿਕਲੀ ਗੱਲ ਹੋ ਰਹੀ ਹੈ ਕਿ ਕੋਈ ਵੀ ਚੀਜ਼ ਜਿਹੜੀ ਹੈਗੀ ਆ, ਪੋਲੈਂਡ ਦੀ ਹੋਵੇ, ਤਾਂ ਇਹ ਬੇਸਿਕਲੀ ਪੋਲੈਂਡ ਦਾ ਜਿਹੜਾ ਹੈ ਡੈਮੋਨਿਮ ਹੈ, ਠੀਕ ਹੈ? ਪੋਲੈਂਡ ਦਾ ਡੈਮੋਨਿਮ ਹੈ। ਜਿਵੇਂ ਇੰਡੀਆ ਦੀ ਕੋਈ ਚੀਜ਼ ਨੂੰ ਆਪਾਂ ਇੰਡੀਅਨ ਕਹਿੰਦੇ ਆ, ਅਮਰੀਕਾ ਦੀ ਚੀਜ਼ ਨੂੰ ਅਮਰੀਕਨ ਕਹਿੰਦੇ ਆ, ਉਸੇ ਤਰ੍ਹਾਂ ਪੋਲੈਂਡ ਦੀ ਚੀਜ਼ ਨੂੰ ਪੋਲਿਸ਼ ਕਹਿੰਦੇ ਆ। ਤਾਂ ਜੇ ਪੀ ਨੂੰ ਛੋਟੀ ਪੀ ਦੇ ਨਾਲ ਲਿਖਿਆ ਹੋਇਆ ਪੋਲਿਸ਼ ਨੂੰ, ਤਾਂ ਇਹਦਾ ਮਤਲਬ ਹੁੰਦਾ ਚਮਕਾਉਣਾ, ਜਿਵੇਂ ਬੂਟ ਪਾਲਿਸ਼ ਕਰਨਾ, ਠੀਕ ਹੈ? ਬੂਟ ਪਾਲਿਸ਼ ਕਰਨਾ, ਚਮਕਾਉਣਾ, ਟੂ ਸ਼ਾਈਨ। ਨੈਕਸਟ ਹੈ ਟਰਕੀ। ਟਰਕੀ ਜੇ ਤਾਂ ਟੀ ਵੱਡੀ ਦੇ ਨਾਲ ਲਿਖਿਆ ਹੋਇਆ, ਤਾਂ ਉਹ ਬੇਸਿਕਲੀ ਕੰਟਰੀ ਦੀ ਗੱਲ ਹੋ ਰਹੀ ਆ। ਟਰਕੀ ਕੰਟਰੀ ਹੈ, ਤੁਰਕੀ, ਪੰਜਾਬੀ 'ਚ ਆਪਾਂ ਤੁਰਕੀ ਦੇਸ਼ ਕਹਿ ਦਿੰਦੇ ਆ, ਟਰਕੀ। ਹੁਣ ਜੇ ਟੀ ਛੋਟੀ ਦੇ ਨਾਲ ਜਿਹੜਾ ਲਿਖਿਆ ਹੋਇਆ, ਤਾਂ ਇਹਦਾ ਮਤਲਬ ਹੈ ਇੱਕ ਪੰਛੀ। ਇੱਕ ਪੰਛੀ ਵੀ ਹੈ ਜਿਹਦਾ ਨਾਮ ਟਰਕੀ ਆ, ਠੀਕ? ਤਾਂ ਮੀਨਿੰਗ ਚੇਂਜ ਹੋ ਜਾਂਦੇ ਆ capital letter ਲਾਉਣ ਜਾਂ ਹਟਾਉਣ ਦੇ ਨਾਲ। ਜਿਵੇਂ ਚਾਈਨਾ ਹੈ, ਚਾਈਨਾ ਜੇ ਸੀ ਵੱਡੀ ਦੇ ਨਾਲ ਲਿਖਿਆ ਹੋਇਆ, ਤਾਂ ਇਹਦਾ ਮਤਲਬ ਹੈ ਦੇਸ਼, ਚੀਨ ਦੇਸ਼। ਹੁਣ ਜੇ ਚਾਈਨਾ ਜਿਹੜਾ ਹੈ ਛੋਟੀ ਸੀ ਦੇ ਨਾਲ ਲਿਖਿਆ ਹੋਇਆ, ਤਾਂ ਬੇਸਿਕਲੀ ਇਹਦਾ ਮਤਲਬ ਹੈ ਸੈਰਾਮਿਕ ਵੇਅਰ, ਠੀਕ ਹੈ? ਜਿਵੇਂ ਚੀਨੀ ਦੇ ਬਣੇ ਭਾਂਡੇ ਹੁੰਦੇ ਆ, ਕਰੋਕਰੀ ਹੁੰਦੀ ਆ ਘਰਾਂ ਦੇ ਵਿੱਚ, ਤਾਂ ਉਹਨੂੰ ਵੀ ਆਪਾਂ ਚਾਈਨਾ ਕਹਿੰਦੇ ਆ, ਪਰ ਉਹ ਸੀ ਛੋਟੀ ਦੇ ਨਾਲ ਹੁੰਦਾ, ਚਾਈਨਾ, ਠੀਕ? ਹੁਣ ਜੇ ਆਪਾਂ ਐਮਾਜ਼ੋਨ ਲਿਖਦੇ ਹਾਂ ਏ ਵੱਡੀ ਦੇ ਨਾਲ, ਤਾਂ ਇਹਦਾ ਬੇਸਿਕਲੀ ਮਤਲਬ ਹੈ ਐਮਾਜ਼ੋਨ ਨਦੀ ਜਾਂ ਐਮਾਜ਼ੋਨ ਦਾ ਉਹ ਇਲਾਕਾ, ਠੀਕ? ਹੁਣ ਜੇ ਐਮਾਜ਼ੋਨ ਨੂੰ ਆਪਾਂ ਛੋਟੀ ਏ ਦੇ ਨਾਲ ਲਿਖਦੇ ਹਾਂ, ਤਾਂ ਇਹਦਾ ਮਤਲਬ ਹੋ ਜਾਂਦਾ ਟਾਲ ਸਟਰੋਂਗ ਵੂਮਨ, ਠੀਕ ਹੈ? ਇਸ ਤਰ੍ਹਾਂ ਦੀ ਔਰਤ ਜਿਹੜੀ ਲੰਬੇ ਚੌੜੇ ਕੱਦ ਦੀ ਹੋਵੇ, ਲੰਬੇ ਚੌੜੇ ਸਰੀਰ ਦੀ ਹੋਵੇ ਔਰ ਸੋਹਣੀ ਵੀ ਹੋਵੇ, ਠੀਕ ਹੈ? ਕਾਫੀ ਲੰਬਾ ਕੱਦ ਹੋਵੇ, ਭਾਰਾ ਸਰੀਰ ਹੋਵੇ, ਸੋਹਣੀ ਸ਼ਕਲ ਹੋਵੇ, ਤਾਂ ਉਹਨੂੰ ਆਪਾਂ ਐਮਾਜ਼ੋਨ ਕਹਿ ਦਿੰਦੇ ਆ ਕਿ ਉਹ ਬੜੀ, she is an Amazon woman, ਠੀਕ ਹੈ? ਤਾਂ ਨੈਕਸਟ ਹੈ ਜਿਵੇਂ ਗੋਡ। ਗੋਡ ਨੂੰ ਜੇ ਆਪਾਂ ਜੀ ਵੱਡੀ ਦੇ ਨਾਲ ਲਿਖਦੇ ਹਾਂ, ਠੀਕ ਹੈ? ਗੋਡ ਨੂੰ ਜੇ ਆਪਾਂ ਜੀ ਵੱਡੀ ਦੇ ਨਾਲ ਲਿਖਦੇ ਹਾਂ, ਤਾਂ ਇਹਦਾ ਮਤਲਬ ਹੈ ਪਰਮਾਤਮਾ, ਸਭ ਤੋਂ ਵੱਡੀ ਤਾਕਤ ਪਰਮਾਤਮਾ। ਹੁਣ ਜੇ ਗੋਡ ਨੂੰ ਆਪਾਂ ਜੀ ਛੋਟੀ ਦੇ ਨਾਲ ਲਿਖਦੇ ਹਾਂ, ਤੇ ਇਹਦਾ ਮਤਲਬ ਹੈ ਦੇਵਤਾ, ਠੀਕ ਹੈ? ਦੇਵੀ ਦੇਵਤੇ, ਦੇਵਤੇ ਨੂੰ ਆਪਾਂ ਗੋਡ ਕਹਿ ਦਿੰਦੇ ਹਾਂ, ਦੇਵੀ ਨੂੰ ਆਪਾਂ ਗੋਡੈਸ ਕਹਿ ਦਿੰਦੇ ਹਾਂ, ਠੀਕ ਹੈ? ਤਾਂ ਜੀ ਵੱਡੀ ਪਰਮਾਤਮਾ ਵਾਸਤੇ, ਜੀ ਛੋਟੀ ਜਿਹੜੀ ਹੈ ਦੇਵਤੇ ਵਾਸਤੇ, ਠੀਕ ਹੈ?
ਨੈਕਸਟ ਹੈ ਮੇਜਰ। ਮੇਜਰ ਜੇ ਐਮ ਵੱਡੀ ਦੇ ਨਾਲ ਲੱਗਿਆ ਹੋਇਆ ਤਾਂ ਇਹਦਾ ਬੇਸਿਕਲੀ ਮਤਲਬ ਹੈ ਕਿ ਆਰਮੀ ਵਾਲਾ ਮੇਜਰ, ਜਿਹੜਾ ਆਰਮੀ ਦੇ ਵਿੱਚ ਰੈਂਕ ਹੁੰਦਾ ਕਿ ਉਹ ਮੇਜਰ ਦੀ ਪੋਸਟ ਤੇ ਹੈ, ਮੇਜਰ ਰੈਂਕ ਤੇ ਹੈ, ਠੀਕ ਹੈ। ਐਮ ਵੱਡੀ ਵਾਲਾ ਬੇਸਿਕਲੀ ਆਰਮੀ 'ਚ ਰੈਂਕ ਆ ਔਰ ਐਮ ਛੋਟੀ ਵਾਲਾ ਮੇਜਰ ਜਿਹੜਾ ਹੈ, ਇਹਦਾ ਮਤਲਬ ਹੁੰਦਾ ਇੰਪੋਰਟੈਂਟ, ਠੀਕ ਹੈ, ਇੰਪੋਰਟੈਂਟ ਚੀਜ਼ ਕੋਈ, ਠੀਕ ਹੈ। ਜਿਵੇਂ ਆਪਾਂ ਕਹਿੰਦੇ ਬੜਾ ਇੰਪੋਰਟੈਂਟ ਇਸ਼ੂ ਆ, ਮੇਜਰ ਇਸ਼ੂ ਆ ਜਾਂ ਮੇਜਰ ਪ੍ਰੋਬਲਮ ਆ, ਬੜੀ ਵੱਡੀ ਪ੍ਰੋਬਲਮ ਆ, ਇੰਪੋਰਟੈਂਟ ਪ੍ਰੋਬਲਮ ਹੈ, ਠੀਕ ਹੈ। ਲਾਸਟ ਹੈ ਰੋਜ਼। ਰੋਜ਼ ਜੇ ਆਰ ਵੱਡੀ ਦੇ ਨਾਲ ਹੈ ਤਾਂ ਇਹਦਾ ਮਤਲਬ ਹੈ ਫਲਾਵਰ, ਗੁਲਾਬ ਦਾ ਫੁੱਲ। ਹੁਣ ਰੋਜ਼ ਜੇ ਆਰ ਛੋਟੀ ਦੇ ਨਾਲ ਆ ਤਾਂ ਇਹ ਬੇਸਿਕਲੀ ਅਰਾਈਜ਼ ਜਿਹੜੀ ਹੈ ਵਰਬ ਹੈ, ਉਹਦੀ ਪਾਸਟ ਫਾਰਮ ਹੈ, ਠੀਕ ਹੈ। ਰਾਈਜ਼, ਰੋਜ਼, ਰਾਈਜ਼ਨ, ਠੀਕ ਹੈ। ਰਾਈਜ਼ ਦੀ ਪਾਸਟ ਫਾਰਮ ਹੈ ਰੋਜ਼। ਤਾਂ ਇੱਥੇ ਜਿੰਨੇ ਵੀ ਆਪਾਂ ਜਿਹੜੇ ਛੋਟੇ ਅੱਖਰ ਦੇ ਨਾਲ ਜਿੰਨੇ ਸ਼ਬਦ ਲਿਖੇ ਆ, ਠੀਕ ਹੈ, ਜਿੰਨੇ ਵੀ ਕੈਪੀਟੋਨਿਮ ਜਿਹੜੇ ਹੈਗੇ ਛੋਟੇ ਅੱਖਰ ਦੇ ਨਾਲ ਆ, ਜਿਵੇਂ ਅਗਸਤ, ਮਈ, ਮਾਰਚ ਜਿੰਨੇ ਵੀ ਸੀਗੇ, ਜੇ ਉਹ ਸੈਂਟੈਂਸ ਦੇ ਜਮਾਂ ਸ਼ੁਰੂ ਚ ਆਉਣਗੇ ਤਾਂ ਆਬਵੀਅਸ ਜਿਹੀ ਗੱਲ ਆ ਕਿ ਉੱਥੇ ਤਾਂ ਉਹ capital letter ਦੇ ਨਾਲ ਹੀ ਸ਼ੁਰੂ ਹੋਣਗੇ, ਠੀਕ ਹੈ। ਉੱਥੇ ਕਨਫਿਊਜ਼ ਨਹੀਂ ਹੋਣਾਗਾ ਕਿ ਸ਼ਾਇਦ ਇਹ ਵਾਲੇ, ਜਿਵੇਂ ਆਹੀ ਅਗਸਤ ਜਿਹੜਾ ਹੈ ਸ਼ੁਰੂ ਦੇ ਵਿੱਚ ਆ ਜੇ ਸੈਂਟੈਂਸ ਦੇ, ਤਾਂ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਅਗਸਤ ਮਹੀਨੇ ਦੀ ਗੱਲ ਕਰ ਰਹੇ ਹਾਂ। ਇਹ ਬੇਸਿਕਲੀ ਜਿਵੇਂ ਜਿਵੇਂ ਤੁਹਾਨੂੰ ਅੰਗਰੇਜ਼ੀ ਦੀ ਸਮਝ ਆਉਂਦੀ ਜਾਊਗੀ, ਭਾਸ਼ਾ ਦੀ ਸਮਝ ਆਉਂਦੀ ਜਾਊਗੀ, ਤਾਂ ਤੁਹਾਨੂੰ ਜਿਹੜਾ ਹੈ ਪਤਾ ਲੱਗਣ ਲੱਗ ਜੂਗਾ ਕਿ ਇੱਥੇ ਆਪਾਂ ਕੈਪੀਟੋਨਿਮ ਕਿਹੜਾ ਵਰਤ ਰਹੇ ਹਾਂ, ਠੀਕ ਹੈ। ਤਾਂ ਇਹ ਸੀਗੇ ਕੈਪੀਟੋਨਿਮ ਗਿਣਤੀ ਦੇ ਵਿੱਚ 10। ਸਿੱਖਣਾ ਸਮਝਣਾ ਔਖਾ ਹੀ ਆ। ਆਮ ਭਾਸ਼ਾ ਦੇ ਵਿੱਚ ਜਿਹੜਾ ਹੈ ਆਪਾਂ ਬਹੁਤੇ ਵਰਤਦੇ ਨਹੀਂ ਇਹਨਾਂ ਨੂੰ, ਕੈਪੀਟੋਨਿਮਸ ਨੂੰ, ਪਰ ਫਿਰ ਵੀ ਸਿੱਖ ਲੈਣੇ ਚਾਹੀਦੇ ਆ, ਠੀਕ ਹੈ, ਕਿਉਂਕਿ ਗਿਣਤੀ ਦੇ ਵਿੱਚ ਇਹ ਇੰਗਲਿਸ਼ ਲੈਂਗੁਏਜ ਦੇ ਵਿੱਚ ਥੋੜ੍ਹੇ ਆ, ਬਹੁਤ ਥੋੜ੍ਹੇ ਆ, ਠੀਕ। ਇਹਨਾਂ ਦੇ ਰਿਗਾਰਡਿੰਗ ਫਿਰ ਵੀ ਕੋਈ ਡਾਊਟ ਹੋਵੇ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਿਓ ਔਰ ਜੇ ਸਾਡਾ ਕੰਟੈਂਟ ਪਸੰਦ ਆਵੇ ਤਾਂ ਕੰਟੈਂਟ ਨੂੰ ਸ਼ੇਅਰ ਕਰੋ, ਚੈਨਲ ਨੂੰ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। Thank you.